ਸੱਜਣ ਜੀ ਪ੍ਰੈਸ ਮੀਟਿੰਗ ਕਰਤੀ ਹੈ ਜੀ ਇਹ ਇਹਨਾਂ ਬਾਰੇ ਜਾਣਕਾਰੀ ਦੇਵੋ ਸਸਿਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਇਗੁਰੂ ਜੀ ਕੀ ਫਤਿਹ ਹਲਕਾ ਕਨੌਰ ਦੇ ਕਿਸਾਨੀ ਮੁੱਦੇ ਦੇ ਨਾਲ ਜੁੜਿਆ ਹੋਇਆ ਜੋ ਵਿਸ਼ਾ ਧਰਨੇ ਦੇ ਵਿੱਚੋਂ ਕੁਝ ਕਿਸਾਨ ਵੀਰਾਂ ਦਾ ਸਾਡਾ ਜਿਹੜਾ ਸਮਾਨ ਉਹ ਖੱਬੇ ਸਜੇ ਹੋ ਗਿਆ ਉਹ ਵਕ ਵਕ ਪਿੰਡਾਂ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਦੇ ਲੋਕਾਂ ਨੇ ਵੀ ਤੇ ਕੁਝ ਸ਼ਰਾਰਤੀ ਅੰਸਰਾਂ ਨੇ ਕਈਆਂ ਨੇ ਸ਼ਰਾਰਤ ਕੀਤੀ ਕਈਆਂ ਨੇ ਇਨਸਾਫ ਕੀਤਾ ਤੇ ਮੈਂ ਪਰ ਕੋਈ ਪਾਰਟੀਵਾਦੀ ਵਾਲੀ ਜਾਂ ਦੂਜੀ ਗੱਲ ਨਹੀਂ ਕਰਨੀ ਮੈਂ ਸਿਰਫ ਇੰਨੀ ਬੇਨਤੀ ਕਰਨੀ ਵੀ ਅਸੀਂ ਇਹ ਸ਼ੰਭੂ ਬਾਜਵਾ ਢਾਬਾ ਦੇ ਉੱਤੇ ਬੈਠ ਕੇ ਜਦੋਂ 13 ਮਹੀਨੇ ਧਰਨਾ ਚੱਲਦਾ ਰਿਹਾ ਤੇ ਪਹਿਲਾਂ ਵੀ ਇੱਥੇ ਬੈਠੇ ਸੀ ਇਹ ਸਾਰਿਆਂ ਨੂੰ ਲੋਕਾਂ ਨੂੰ ਪਤਾ ਜਿਹੜੇ ਮਾਝੇ ਤੋਂ ਦੁਆਬੇ ਤੋਂ ਸਾਰੇ ਕਿਤੋਂ ਹੁੰਦੇ ਸੀ ਬਾਜਵੇ ਢਾਬੇ ਤੋਂ ਪਾਣੀ ਦੀ ਸੇਵਾ ਲੰਗਰ ਦੀ ਸੇਵਾ ਚੱਲਦੀ ਰਹੀ ਚਲੋ ਕਈ ਵਾਰੀ ਕੋ ਜਾਣੇ ਨ ਜਾਣੇ ਗਲਤੀਆਂ ਵੀ ਹੁੰਦੀਆਂ ਮੈਨੂੰ ਐ ਲੱਗਦਾ ਵੀ ਜਿਹੜਾ ਇਹ ਮੇਰੇ ਸ਼ਬਦ ਦਾ ਜਿਹੜਾ ਨਾਂ ਨਾਲ ਜੁੜਿਆ ਗਿਆ ਜੇ ਐਮਐਲਏ ਨਾਂ ਹੁੰਦੇ ਤੇ ਨਹੀਂ ਸੀ ਹੋਣਾ ਕਿਉਂਕਿ ਦੁਨੀਆ ਦੇ ਵਿੱਚ ਕਬੱਡੀ ਦੇ ਨਾਂ ਨਾਲ ਕਨੌਰ ਜਾਣਾ ਗਿਆ ਐਮਐਲਏ ਦਾ ਪਾਸ ਦੀ ਗੱਲ ਐ ਐਮਐਲਏ ਦਾ ਪੱਪਾ ਚ ਬਣਿਆ ਸੁ ਕਬੱਡੀ ਪਲੇਅਰ ਵੀ ਸੀਗੇ ਅੱਜ ਵੀ ਆ ਹਮੇਸ਼ਾ ਸੇਵਾ ਕਰਦੇ ਉਹਨਾਂ ਨੂੰ ਵੀ ਮੈਂ ਭਰਾਵਾਂ ਨੂੰ ਕਿਹਦੀ ਬੇਨਤੀ ਕਰਦਾ ਵੀ ਜਿਨ੍ਹਾਂ ਦਾ ਸਮਾਨ ਗੁੰਮ ਹੋਇਆ ਮਿਸ ਹੋਇਆ ਘਟਾ ਹੈ ਥਾਣਿਆਂ ਦੇ ਵਿੱਚ ਜਿਹੜੀਆਂ ਐਫਆਰਆਈਆਂ ਦਰਜ ਕਰ ਦਿੱਤੀਆਂ ਗਈਆਂ ਨੇ ਛੇੜੀ ਗੰਡਿਆ ਵੀ ਦਰਜ ਕੀਤੀ ਆ ਕਨੌਰ ਵੀ ਦਰਜ ਕੀਤੀ ਆ 26 ਨੰਬਰ ਐਫਆਰਆਈ ਜਿਹੜੀ ਕਨੌਰ ਦਰਜ ਆ ਉਥੋਂ ਦਾ ਮੁੰਡਾ ਸ਼ਾਇਦ ਟਿੰਕੂ ਸੀ ਜਿਹਦਾ ਮੇਰੇ ਨਾਲ ਜਾਂ ਮੇਰੀ ਪਾਰਟੀ ਦੇ ਨਾਲ ਕੋਈ ਲੈਣ ਦੇਣ ਨਹੀਂ ਸੀ ਉਹਦਾ ਆਪ ਦਾ ਕਾਰੋਬਾਰ ਆ ਸਹਿਕਾਰਾਂ ਦਾ ਕੋਈ ਵਰਕਸ਼ਾਪ ਆ ਉਹ ਪਰ ਹੁਣ ਗੁੰਮ ਆ ਕਈ ਦਿਨ ਹੋ ਗਏ ਲੱਭਿਆ ਨਹੀਂ ਤੇ ਪੁਲਿਸ ਲੱਭ ਲੈ ਗਈ ਕੋਈ ਗੱਲ ਨਹੀਂ ਲੱਗੀ ਆ ਇੰਸਪੈਕਟਰ ਸਾਹਿਬ ਸਿੰਘ ਗਿਆ ਹੋਇਆ ਤੇ ਮੈਂ ਅੱਜ ਕਹਿਣਾ ਵੀ ਜਿਹੜੀ ਸਾਡੀ 11 ਮੈਂਬਰੀ ਕਮੇਟੀ ਆ ਜਿਹਦੇ ਵਿੱਚ ਇੰਦਰਜੀਤ ਸਿੰਘ ਸਿਆਲੂ ਫੋਨ ਨੰਬਰ 99150 07446 ਬਾਜਵਾ ਢਾਬੇ ਵਾਲੇ ਗੁਰਪ੍ਰੀਤ ਸਿੰਘ ਜੀ ਬਾਜਵਾ 98 884 0 99 888 884 99884 0 1994 ਗੁਰਤਾਜ ਸਿੰਘ ਸੰਧੂ 98149 62 623 ਸਹਿਜਪਾਲ ਸਿੰਘ ਲਾਡਾ 8305 ਡਬਲ 000043 ਮਲਕੀਤ ਸਿੰਘ ਜੀ ਉਕਸੀ ਸਰਪੰਚ ਸਾਹਿਬ ਕਿਸਾਨ ਆਗੂ 98557 83300 ਬਰਿੰਦਰ ਸਿੰਘ ਜੀ ਬਿੱਟੂ ਕਿਸਾਨ ਆਗੂ ਗਦਾਪੁਰ ਤੋਂ ਸਾਡਾ ਭਰਾ 95 885 34562 ਦਵਿੰਦਰ ਸਿੰਘ ਭੰਗੂ ਕੁੱਤਾਕੇੜੀ ਤੋਂ 95722 24023 ਸਤਿੰਦਰ ਸਿੰਘ ਜੀ ਦੜਵਾ ਸਰਪੰਚ ਸਾਹਿਬ 76588 28 124 28129 ਜੀ ਬਿੰਦਰ ਬਿੰਦਰ ਸਿੰਘ ਜੀ ਸਰਪੰਚ ਸਾਹਿਬ ਗਦਾਪੁਰ ਕਿਸਾਨ ਆਗੂ 94172 68699 111 ਮੈਂਬਰੀ ਜਿਹੜੀ ਕਮੇਟੀ ਬਣਾਈ ਗਈ ਆ ਜੇ ਕਿਸੇ ਵੀ ਭਰਾ ਨੂੰ ਬਾਹਰੋਂ ਅੰਦਰੋਂ ਆਉਂਦਿਆ ਕੋਈ ਕਈ ਵਾਰੀ ਸਾਨੂੰ ਪਤਾ ਲੱਗ ਜਾਂਦਾ ਵੀ ਪੁਰਾਣੇ ਘਰ ਦੇ ਵਿੱਚ ਕੋਈ ਸਮਾਨ ਪਿਆ ਕੋਈ ਦਿੱਕਤ ਆਉਂਦੀ ਆ ਪਰੇਸ਼ਾਨੀ ਆਉਂਦੀ ਆ ਮੇਰਾ ਆਪਣਾ ਨੰਬਰ 81928 00001 ਤੁਹਾਨੂੰ ਕੋਈ ਸਮਾਨ ਕਲੈਕਟ ਕਰਨ ਦੇ ਵਿੱਚ ਦਿੱਕਤ ਆਉਂਦੀ ਆ ਤੁਸੀਂ ਕਮੇਟੀ ਦੀ ਮਦਦ ਲੈ ਸਕਦੇ ਹੋ ਪੁਲਿਸ ਦੀ ਮਦਦ ਲੈ ਸਕਦੇ ਹੋ ਸੋ ਮੈਂ ਬੇਨਤੀ ਕਰਦਾ ਵੀ ਆਪਾਂ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਪਾਰਟੀ ਨਹੀਂ ਇਹ ਸਾਂਝਾ ਸਾਡਾ ਮੁੱਦਾ ਕਨੌਰ ਦਾ ਸਾਡਾ ਮੁੱਦਾ ਕੋਹਾ ਦਾ ਇੱਕ ਮੁੱਦਾ ਆਪਾਂ ਇਹਨੂੰ ਬਦਨਾਮੀ ਵਾਲੇ ਪਾਸੇ ਜਾਂ ਦੂਜੇ ਪਾਸੇ ਨਾ ਲੈ ਕੇ ਜਾਈਏ ਆਪਾਂ ਜਿਹੜੇ ਕਿਸਾਨਾਂ ਦਾ ਕੋਈ ਸਮਾਨ ਜਿਹੜਾ ਗੁੰਮ ਹੋਇਆ ਮਿਸ ਹੋਇਆ ਉਹਨਾਂ ਦੇ ਘਰਾਂ ਤੱਕ ਜਿਹੜਾ ਪਹੁੰਚ ਜੇ ਜਿਨ੍ਹਾਂ ਦੇ ਕੋਲੇ ਹੈਗਾ ਸਮਾਨ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ ਆਪਣੇ ਸਬੰਧਤ ਥਾਣੇ ਦੇ ਵਿੱਚ ਜਾਂ ਸਾਡੀ ਕਮੇਟੀ ਦੇ ਕਿਸੇ ਮੈਂਬਰ ਦੇ ਨਾਲ ਗੱਲ ਕਰਕੇ ਉਹ ਸਮਾਨ ਜਿਹੜਾ ਸੁਰੱਖਿਅਤ ਫਵਾਜਤ ਜਿਵੇਂ ਤੁਸੀਂ ਆਪਣੇ ਸਮਾਨ ਦੀ ਰਾਖੀ ਕਰਦੇ ਹੋ ਉਵੇਂ ਕਿਸਾਨਾਂ ਦੇ ਜਿਹੜੇ ਉਹ ਸਮਾਨ ਦੀ ਰਾਖੀ ਕਰੋ ਇਹ ਮੇਰੇ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਅਪੀਲ ਆ ਬੇਨਤੀ ਹੈ। ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਜਿਹੜੀ ਲੋਕਿੰਗਪਲੇ ਦਾ ਵਿੱਚ ਸ਼ੌਂਗ ਕਰ ਰਹੇ ਟਰ ਹੈਗੇ ਆ। ਚੱਕਾ ਦੀ ਵਰਤਿਆ ਰਹੀ ਹੈ। ਇਸ ਤਰ੍ਹਾਂ ਨਾਲ ਜਿੱਤਨੌਰ ਵਾਲੇ ਹੈਗੇ ਐਮਐਲਏ ਉਹਨਾਂ ਦਾ ਹੈਗੇ ਤੇ ਉਹਦੇ ਕੋਲ ਕੀ ਲੋਕਾਂ ਨੇ ਕਹਿਣਾ ਕਿ ਉਹ ਲੱਤ ਘਨੌਰ ਦਾ ਬੰਗਾਰਾ ਜੀ ਜੀ ਹੱਥ ਜੋੜ ਕੇ ਇੱਕ ਬੇਨਤੀ ਆ ਭਰਾਵੋ ਨਾ ਤਾਂ ਮੇਰੀ ਕੋਈ ਵਰਕਸ਼ਾਪ ਆ ਪਹਿਲੀ ਗੱਲ ਤੁਸੀਂ ਕਨੌਰ ਦੇ ਜੰਪੜੋਂ ਤੁਸੀਂ ਮੇਰੇ ਸਾਰੇ ਭਰਾ ਹੋ ਮੇਰੀ ਕੋਈ ਵਰਕਸ਼ਾਪ ਕਨੌਰ ਅੰਬਾਲੇ ਰਾਜਪੁਰੇ ਕਿਤੇ ਹੋਰ ਪੂਰੇ ਪੰਜਾਬ ਚ ਲੱਭ ਜੇ ਉਹਦਾ ਮੈਂ ਦੇਣਦਾਰ ਹੋਵਾਂਗਾ ਨੰਬਰ 2 ਜਿਹੜਾ ਉਹ ਮੁੰਡਾ ਟਿੰਕੂ ਆ ਉਹਦੇ ਨਾਲ ਮੇਰੀ ਕੋ ਕਦੇ ਕਿਸੇ ਵਿਸ਼ੇ ਤੇ ਕੋਈ ਸਾਝ ਹੋਵੇ ਉਹਦਾ ਵੀ ਮੈਂ ਦੇਣਦਾਰ ਹਾਂ ਤੁਸੀਂ ਤਿੰਨ ਕਹਿੰਨੇ ਹੋ ਮੈਂ ਕਹਿੰਦਾ ਤਿੰਨ ਛੱਡੋ ਜੋ ਤੁਸੀਂ ਕਹਿ ਦਿਓਗੇ ਹਲਕੇ ਵਾਲੇ ਇਲਾਕੇ ਵਾਲੇ ਵੀ ਹਾਂ ਗਰਲਾਲ ਦੀ ਮੈਂ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰੇ ਕਰਕੇ ਠੀਕ ਹੈ ਮੈਂ ਦੂਜੀਆਂ ਪਾਰਟੀਆਂ ਕਰਕੇ ਨਹੀਂ ਕਹਿੰਦਾ ਮੇਰੇ ਕਰਕੇ ਅਦਰ ਘਨੌਰ ਦਾ ਕਿਸੇ ਚੀਜ਼ ਦੇ ਨਾਲ ਸਿਰ ਨੀਵਾ ਹੋਗਾ ਤਾਂ ਉਹਦਾ ਮੈਂ ਦੁਨੀਆ ਦਾ ਤੁਹਾਡੇ ਇਲਾਕੇ ਦਾ ਦੇਣਦਾਰ ਹਾਂ ਉਹਨੂੰ ਵੀ ਲੱਗਦਾ ਕਿ ਸ਼ਸਤੀ ਤੌਰ ਤੇ ਬਦਲਾਮ ਕਰਨ ਕਰਕੇ ਬਣਾਈ ਗਈ ਸੀ ਮੈਂ ਹੁਣ ਕੀ ਕਰਾਂ ਹੁਣ ਫਿਰ ਦਨ ਦੂਜੇ ਪਾਸੇ ਨੂੰ ਚਲਾ ਜਾਣਾ ਕਿ ਗਰ ਲਾਲ ਆ ਆਪਦੇ ਸਫਾਈਆਂ ਦਿੰਦਾ ਮੈਂ ਤੁਹਾਨੂੰ ਇੱਕ ਗੱਲ ਨਬੇੜਤੀ ਵੀ ਜੇ ਕਿਸੇ ਘਟਨਾ ਕਰਮ ਦੇ ਵਿੱਚ ਮੇਰਾ ਲੈਣ ਦੇਣ ਹੋਵੇ ਜੋ ਸੰਗਤ ਸੇਵਾ ਲਾ ਦੇ ਕੀ ਮਤਵਪ ਦੇਂਦਾ ਅੱਜ ਵੀ ਕੱਲ ਵੀ ਪਰਸੋਂ ਵੀ ਯਾਰਾ ਪ੍ਰਮਾਤਮਾ ਦੀ ਇੰਨੀ ਰਹਿਮਤ ਹੈ ਕਿ ਆਵਾਜ਼ ਮਾਰੀਏ ਚਾ ਜੋ ਮਰਜ਼ੀ ਇਕੱਠਾ ਕਰ ਲਈ ਜੋ ਮਰਜ਼ੀ ਕਹਤੋ ਜੀ ਸਾਰੀ ਦੁਨੀਆ ਜਾਣਦੀ ਹੈ ਇੰਗਲੈਂਡ ਕੈਨੇਡਾ ਅਮਰੀਕਾ ਪੱਕ ਵੱਡੀ ਖੇਟੀ ਹੈ ਯਾਰਾ ਅੱਪਾ ਜੇ ਮੈਂ ਉਹਨਾਂ ਆ ਲੱਗਦਾ ਵੀ ਜੇ ਸ਼ਾਇਦ ਮੈਂ ਕਬੱਡੀ ਪਲੇਅਰ ਹੁੰਦਾ ਇਹ ਨਾ ਹੁੰਦਾ ਤੇ ਫਿਰ ਸਿਆਸੀ ਪਾਲਟੀਆਂ ਇਹਦਾ ਮਤਲਬ ਇੱਕ ਗੱਲ ਤਤ ਹੈ ਵੀ ਤੁਹਾਡੇ ਭਰਾ ਚ ਇੰਨਾ ਕੁ ਦਮ ਤਾਂ ਹੈਗਾ ਵੀ ਹੁਣ ਪੰਜਾਬ ਲੈਵਲ ਤੇ ਜਿਹੜੇ ਬੰਦੇ ਕੱਲ ਕਹਿੰਦੇ ਸੀ ਵੀ ਇਹ ਐਮਐਲਏ ਨਹੀਂ ਬਣ ਸਕਦਾ ਹੁਣ ਮੈਨੂੰ ਲੱਗਦਾ ਉਹਨਾਂ ਨੂੰ ਅਗਲੀ ਵੀ ਚਿੰਤਾ ਵੀ ਅੱਗਾ ਵੀ ਕੁਝ ਨਾ ਕੁਝ ਬਣਨਗੇ ਤਾਂ ਕਰਕੇ ਪ੍ਰੋਪੋ ਕੁੰਡੇ ਜਿਹੜਾ ਬੰਦਾ ਜਿੰਨਾ ਵੱਡਾ ਹੁੰਦਾ ਹੁੰਦਾ ਨਾ ਪਬਲਿਕ ਜਿਹਨੂੰ ਜਿੰਨਾ ਸਨਮਾਨ ਦਿੰਦੇ news 89 punjab har khabar kis da hove asar